ਆ ਬਾਈ ਐਕਸੀਡੈਂਟ ਹੋਇਆ ਇੱਥੇ, ਆ ਆਲਟੋ ਗੱਡੀ ਆ, ਆ ਦਰਖਤ ਨਾਲ ਵੱਜੀ ਆ। ਇਹ ਕਿ- ਕਿੱਧਰੋਂ ਆਈ ਹੋਈ ਇੱਧਰ?
ਚੋਹਲਾ ਸਾਹਿਬ ਤੋਂ ਆਈ।
ਚੋਹਲਾ ਸਾਹਿਬ ਤੋਂ ਆਈ ਤੇ ਜਾਂਦੀ ਕਿੱਧਰ ਨੂੰ ਸੀ ਇਹ?
ਧੁੰਨਾ।
ਹੈ?
ਧੁੰਨ ਢਾਇਆ।
ਧੁੰਨ ਢਾਇਆ, ਇਧਰਲੇ ਪਾਸੇ ਜਾਂਦੀ ਸੀ, ਧੁੰਨ ਢਾਇਆ ਵਾਲੇ ਪਾਸੇ ਤੇ ਐਕਸੀਡੈਂਟ ਹੋਇਆ ਵਾ ਤੇ ਇੱਕ ਸੌ ਅੱਠ ਜਿਹੜੀ ਪਹੁੰਚ ਗਈ ਸੀ ਤੇ ਬਾਈ ਸੀਰੀਅਸ ਹੀ ਲੱਗਦਾ ਨਾ?
ਸੀਰੀਅਸ ਜ਼ਿਆਦਾ।
ਸੀਰੀਅਸ ਹੀ ਲੱਗਦਾ ਸੀਰੀਅਸ ਆ ਜਿਹੜਾ ਵਾਵਾ ਬਾਈ। ਤੇ ਇੱਕ ਸੌ ਅੱਠ ਹੁਣ ਇਹ ਕਿਹੜੇ ਪਾ- ਪਾਸੇ ਨੂੰ ਜਾਊ, ਕਿਹੜਾ ਸ਼ਹਿਰ ਪੈਂਦਾ ਇਹਨੂੰ?
ਚੋਹਲਾ ਸਾਹਿਬ ਨੂੰ ਜਾਊ, ਚੋਹਲਾ ਸਾਹਿਬ ਸਰਹਾਲੀ ਜਾਊ।
ਸਰਹਾਲੀ ਮੇਨ ਸਰਹਾਲੀ ਆ।
ਅੱਛਾ ਜੀ।
ਸਰਹਾਲੀ ਨੂੰ ਅੱਗੇ ਵੇਖੋ ਜੇ ਜਿੱਦਾਂ।
ਇੱਥੋਂ ਚੋਹਲਾ ਸਾਹਿਬ, ਚੋਹਲੇ ਤੋਂ ਗਾੜੀ ਸਰਹਾਲੀ ਜਾਣਗੇ, ਸਰਹਾਲੀ ਜੋ ਗਾੜੀ ਕਾਰਵਾਈ ਪਊਗੀ, ਇਲਾਜ ਕਰਕੇ ਗਾੜੀ ਫਿਰ ਜਿੱਥੇ ਕਹਿਣਗੇ ਉੱਥੇ ਪਹੁੰਚੂਗੀ।
ਠੀਕ ਹੈ। ਤੇ ਸੀਰੀਅਸ ਕਾਫੀ ਸੀ, ਇਕੱਲਾ ਹੀ ਸੀ ਮੈਨੂੰ ਲੱਗਦਾ ਨਾ ਜੀ?
ਜੀ, ਕੱਲਾ ਕੱਲਾ।
ਤੇ ਇਕੱਲਾ ਸੀਗਾ ਤੇ ਗੱਡੀ ਦਾ ਵੀ ਬਈ ਬਹੁਤ ਨੁਕਸਾਨ ਆ। ਤੇ ਆ ਜਿਹੜੀ ਇੱਥੇ ਦਰਖਤ 'ਚ ਵੱਜੀ ਆ ਤੇ ਮਤਲਬ ਕਿ ਕਹਿਣ ਦੇ ਮੁਤਾਬਕ ਵੀ ਬਾਈ ਨਸ਼ਾ ਪੱਤਾ ਕਰਦਾ ਵਾ ਹਨਾ, ਤੇ ਇਸੇ ਕਰਕੇ ਬਾਈ ਜਿਹੜੀ ਡੋਲ ਗਈ ਗੱਡੀ ਤੇ ਡੋਲ ਕੇ ਤੇ ਇੱਥੇ ਵੱਜੀ ਆ।